ਗਊ ਮਾਤਾ।
ਜੈ ਗਊ ਮਾਤਾ, ਜੈ ਗੋਪਾਲ, ਗਊ ਮਾਤਾ ਕੀ ਜੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤਰੀਕ ਅਠਾਰਾਂ ਕੱਲ ਤੇ ਉੱਨੀ ਤੇ ਵੀਹ ਤਰੀਕ ਨੂੰ ਗਊ ਕਥਾ ਹੋਣ ਜਾ ਰਹੀ ਹੈ ਅਗਰਵਾਲ ਧਰਮਸ਼ਾਲਾ 'ਚ, ਜਿਹਦਾ ਟਾਈਮ ਹੈ ਪੰਜ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਵਜੇ ਤੱਕ। ਉਸ ਤੋਂ ਬਾਅਦ ਅਟੁੱਟ ਭੰਡਾਰਾ ਵਰਤਿਆ ਜਾਊਗਾ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇੱਥੇ ਪਹੁੰਚਣ ਤੇ ਗਊ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰੋ। ਗਊ ਮਾਤਾ ਕੀ ਜੈ! ਗਊ ਮਾਤਾ ਕੀ
ਜੈ। ਮਾਤਾ।
ਜੈ ਗਊ ਮਾਤਾ, ਜੈ ਗੋਪਾਲ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਮਸ਼ਹੂਰ ਗਊ ਕਥਾ ਕਰਵਾਈ ਜਾ ਰਹੀ ਹੈ, ਜੋ ਕਿ ਹਰੇਕ ਸਾਲ ਦੀ ਤਰ੍ਹਾਂ ਚੰਦਰਕਾਂਤ ਜੀ ਮਹਾਰਾਜ ਜੀ ਆ ਕੇ ਕਰਨਗੇ, ਜਿਸ ਵਿੱਚ ਬਾਬਾ ਨਰਾਇਣਪੁਰੀ ਜੀ ਮਹਾਰਾਜ ਕਰਵਾਉਣ ਵਾਲੇ। ਤੇ ਅਸੀਂ ਆਪ ਸਭ ਨੂੰ ਬੇਨਤੀ ਕਰਦੇ ਹਾਂ, ਅਠਾਰਾਂ, ਉੱਨੀ, ਵੀਹ, ਪੰਜ ਤੋਂ ਲੈ ਕੇ ਅੱਠ ਵਜੇ ਤੱਕ ਗਊ ਕਥਾ ਦਾ ਟਾਈਮ ਹੈ। ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਨੂੰ ਬੇਨਤੀ ਹੈ ਤੇ ਉਸ ਤੋਂ ਬਾਅਦ ਅਟੂਟ ਲੰਗਰ ਚੱਲੇਗਾ। ਜੈ ਗਊ ਮਾਤਾ, ਜੈ ਗੋਪਾਲ।